ਅੱਜ ਤੜਕਸਾਰ ਗੁਰਦਾਸਪੁਰ ਦੇ ਪਿੰਡ ਭਰਤ ਦੇ ਵਿੱਚ ਕਿਸਾਨਾਂ ਤੇ ਪੁਲਿਸ ਵਿਚਾਲੇ ਸਿੱਧੀ ਟੱਕਰ ਹੁੰਦੀ ਹੋਈ ਨਜ਼ਰ ਆਈ। ਕਿਸਾਨਾਂ ਨੂੰ ਘੜੀਸ ਘੜੀਸ ਕੇ ਪੁਲਿਸ ਲਿਜਾਂਦੀ ਹੋਈ ਨਜ਼ਰ ਆਈ। ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। ਖੜੀ ਫਸਲ ਦੇ ਵਿੱਚ ਜੇਸੀਬੀ ਮਸ਼ੀਨਾਂ ਵਾੜ ਦਿੱਤੀਆਂ। ਪੁਲਿਸ ਦੇ ਵੱਲੋਂ ਫਸਲ ਜਿਹੜੀ ਆ ਮੱਧ ਦਿੱਤੀ ਗਈ ਆ। ਕਿਸਾਨਾਂ ਦੀਆਂ ਪੱਗਾਂ ਤੱਕ ਲੱਥ ਗਈਆਂ। ਕਿਸਾਨਾਂ ਨੂੰ ਘੜੀਸ ਘੜੀਸ ਕੇ ਕੁੱਟਿਆ ਗਿਆ, ਤਾਂ ਜਿਸ ਤੋਂ ਬਾਅਦ ਹਰ ਪਾਸੇ ਇਸ ਦੀ ਵਿਰੋਧਤਾ ਕੀਤੀ ਜਾ ਰਹੀ ਆ। ਕਿਸਾਨਾਂ ਦੇ ਵੱਲੋਂ ਵੀ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੀ ਪੁਲਿਸ ਨੂੰ ਚੇਤਾਵਨੀ ਦੇ ਦਿੱਤੀ ਆ। ਤਾਂ ਇੱਕ ਪਾਸੇ ਸਰਬਣ ਸਿੰਘ ਪੰਧੇਰ ਦੇ ਵੱਲੋਂ ਜਿੱਥੇ ਨਿਖੇਧੀ ਕੀਤੀ ਇਸ ਪੁਲਿਸ ਦੇ ਵੱਲੋਂ ਕੀਤੇ ਤਸ਼ੱਦਦ ਦੀ, ਦੂਜੇ ਪਾਸੇ ਬਲਵੰਤ ਸਿੰਘ ਬਹਿਰਾਮ ਕੇ, ਸੁਰਜੀਤ ਸਿੰਘ ਫੂਲ, ਸ਼ੰਭੂ ਮੋਰਚੇ ਦੇ ਕਿਸਾਨ ਲੀਡਰਾਂ ਦੇ ਵੱਲੋਂ ਵੀ ਸਰਕਾਰ ਨੂੰ ਤਿੱਖੀ ਤੇ ਸਿੱਧੀ ਚੇਤਾਵਨੀ ਦੇ ਦਿੱਤੀ ਆ। ਕੀ ਕੁਝ ਕਹਿ ਰਹੇ ਨੇ ਸੁਰਜੀਤ ਫੂਲ, ਬਲਵੰਤ ਸਿੰਘ ਬਹਿਰਾਮ ਕੇ ਤੇ ਸਰਬਣ ਸਿੰਘ ਪੰਧੇਰ, ਤੁਹਾਨੂੰ ਉਹਨਾਂ ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਡੇ ਸਾਰਿਆਂ ਦੀ ਜਾਣਕਾਰੀ ਦੇ ਵਿੱਚ ਹੈ ਵੀ ਅੱਜ ਸਵੇਰੇ ਪੰਜ ਵਜੇ ਹਨੇਰੇ ਹਨੇਰੇ ਧਾੜਵੀਆਂ ਦੀ ਤਰ੍ਹਾਂ ਪਿੰਡ ਭਰਥ, ਜ਼ਿਲ੍ਹਾ ਗੁਰਦਾਸਪੁਰ ਵਿਖੇ ਉਹਨਾਂ ਕਿਸਾਨਾਂ ਤੇ ਜਿਹੜਾ ਕਿ ਜੰਮੂ ਕਟੜਾ ਜਿਹੜੀ ਐਕਸਪ੍ਰੈਸ ਭਾਰਤਮਾਲਾ ਯੋਜਨਾ ਦੇ ਤਹਿਤ ਕੱਢੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ, ਉਸ ਦਾ ਜੋ ਜਾਇਜ਼ ਵਿਰੋਧ ਕਰ ਰਹੇ ਸੀ, ਉਹਨਾਂ ਕਿਸਾਨਾਂ ਉੱਤੇ ਧਾੜਵੀਆਂ ਦੀ ਤਰ੍ਹਾਂ ਹਨੇਰੇ ਹਨੇਰੇ ਪੰਜਾਬ ਦੀ ਪੁਲਿਸ ਨੇ, ਭਗਵੰਤ ਮਾਨ ਦੀ ਪੁਲਿਸ ਨੇ ਅੰਨ੍ਹਾ ਜ਼ਬਰ ਕੀਤਾ, ਬੇਤਹਾਸ਼ਾ ਉਹਨਾਂ ਤੇ ਲਾਠੀਚਾਰਜ ਕਰਕੇ ਉਹਨਾਂ ਨੂੰ ਫੱਟੜ ਕੀਤਾ। ਸੱਤ ਕਿਸਾਨ ਹੈ ਜਿਹੜੇ ਉਹਦੇ ਵਿੱਚ ਗੰਭੀਰ ਰੂਪ 'ਚ ਫੱਟੜ ਹੈ, ਹਸਪਤਾਲਾਂ ਦੇ ਵਿੱਚ ਦਾਖਲ ਹੈ। ਭਗਵੰਤ ਮਾਨ ਸਰਕਾਰ ਨੂੰ ਪਤਾ ਵੀ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਸਭਨਾਂ ਵੱਲੋਂ ਹੀ ਐਲਾਨੀਆਂ ਤੌਰ ਤੇ ਕਿਹਾ ਗਿਆ ਵੀ ਜਿੰਨਾ ਚਿਰ ਤੱਕ ਕਿਸਾਨਾਂ ਨੂੰ ਜ਼ਮੀਨਾਂ ਦੇ ਵਾਜਬ ਰੇਟ ਦੇ ਕੇ ਉਹਨਾਂ ਦੀਆਂ ਸਾਰੀਆਂ ਜੋ ਪ੍ਰੋਬਲਮਾਂ ਹੱਲ ਕੀਤੇ ਤੋਂ ਬਿਨਾਂ ਅਸੀਂ ਉਹ ਉੱਥੋਂ ਦੀ ਸੜਕ ਨਹੀਂ ਲੰਘਣ ਦੇਣੀ। ਸੋ ਉਹਨਾਂ ਦੀਆਂ ਸਮੱਸਿਆਵਾਂ ਦੂਰ ਕਰਨ ਦੀ ਬਜਾਏ, ਸਿਰਫ ਦਿੱਲੀ ਸਰਕਾਰ ਨੂੰ ਖੁਸ਼ ਕਰਨ ਦੀ ਬਜਾਏ, ਜਿਹੜੀ ਭਗਵੰਤ ਮਾਨ ਸਰਕਾਰ ਨੇ ਅੱਜ ਉੱਥੇ ਧਾੜਵੀਆਂ ਦੀ ਤਰ੍ਹਾਂ ਬੇਤਹਾਸ਼ਾ ਜ਼ਬਰ ਕੀਤਾ। ਅੱਜ ਦੀ ਇਹ ਮੀਟਿੰਗ ਦੇ ਵਿੱਚ ਜਿਹੜੀ ਦਫ਼ਤਰ ਦੇ ਵਿੱਚ ਸ਼ੰਭੂ ਬਾਰਡਰ ਤੇ ਦਫ਼ਤਰ ਬ੍ਰਹਮਕੇ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਹੋ ਰਹੀ ਹੈ, ਇਹ ਮੀਟਿੰਗ ਦੇ ਵਿੱਚ ਅਸੀਂ ਜਿਹੜਾ ਇਹਦੀ ਨਿਖੇਧੀ ਕਰਦੇ ਹਾਂ ਔਰ ਨਿਖੇਧੀ ਦਾ ਮਤਾ ਪਾਸ ਕਰਦੇ ਹਾਂ ਤੇ ਨਾਲ ਹੀ ਭਗਵੰਤ ਸਰਕਾਰ ਮਾਨ ਸਰਕਾਰ ਨੂੰ ਵਾਰਨਿੰਗ ਦਿੰਦੇ ਆ ਬਈ ਅਸੀਂ ਤੁਹਾਡੇ ਇਸ ਜ਼ਬਰ ਤੋਂ ਕਿਸਾਨ ਤੇ ਜਿਹੜੇ ਕਿਸਾਨਾਂ ਦੇ ਆਗੂ ਹੈ, ਕਿਸਾਨਾਂ ਦੀਆਂ ਜਥੇਬੰਦੀਆਂ ਕਦੇ ਵੀ ਝੁਕਣਗੀਆਂ ਨਹੀਂ। ਸਾਨੂੰ ਤੁਹਾਡਾ ਇਹ ਚੈਲੰਜ ਪ੍ਰਵਾਨ ਹੈ।
ਜਿੰਨਾ ਚਿਰ ਤੱਕ ਤੁਸੀਂ ਕਿਸਾਨਾਂ ਦੀਆਂ ਸਮੱਸਿਆਵਾਂ, ਜੋ ਉਹਨਾਂ ਦੀਆਂ ਭਾਵੇਂ ਰੇਟਾਂ ਨਾਲ, ਜ਼ਮੀਨ ਦੇ ਰੇਟਾਂ ਨਾਲ ਸੰਬੰਧਿਤ ਆ ਜਾਂ ਕੋਈ ਹੋਰ ਉਹਨਾਂ ਦੀਆਂ ਪ੍ਰੋਬਲਮਾਂ ਨੇ, ਉਹਨਾਂ ਨੂੰ ਦੂਰ ਕੀਤੇ ਤੋਂ ਬਿਨਾਂ ਜੇ ਤੁਸੀਂ ਉਹ ਸੜਕ ਕੱਢਣ ਦਾ ਯਤਨ ਕਰੋਗੇ, ਤੁਹਾਡਾ ਭਰਮ ਹੋਊਗਾ। ਸਾਡੀਆਂ ਲਾਸ਼ਾਂ ਦੇ ਉੱਤੋਂ ਉਹ ਸੜਕਾਂ ਨਿਕਲਣਗੀਆਂ, ਅਸੀਂ ਕਦੇ ਵੀ ਪ੍ਰਵਾਨ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਤਿੰਨ ਸੌ ਇਕਾਨਵੇਂ ਦਿਨ ਹੋ ਗਏ ਦਿੱਲੀ ਅੰਦੋਲਨ ਨੂੰ ਦੋ ਚੱਲਦਿਆਂ ਹੋਇਆਂ, ਔਰ ਦੋ ਵੱਡੇ ਫੋਰਮ ਦੇਸ਼ ਦੇ, ਮੋਦੀ ਸਰਕਾਰ ਕੋਲੋਂ ਐਮਐਸਪੀ ਗਰੰਟੀ ਕਾਨੂੰਨ ਔਰ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਔਰ ਬਾਰਾਂ ਮੰਗਾਂ ਨੂੰ ਲੈ ਕੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਮੋਰਚਾ ਲਾ ਕੇ ਬੈਠੇ ਨੇ। ਹੁਣ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਦਾ ਹੱਥ ਵਟਾ ਰਹੀ ਹੈਗੀ ਆ। ਅੱਜ ਤੜਕਸਾਰ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਨੰਗਲ ਝੌਰ ਅਤੇ ਭਰਥ ਵਿੱਚ ਸਰਕਾਰ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਕੱਢੀਆਂ ਜਾ ਰਹੀਆਂ, ਬਗੈਰ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਅੱਜ ਉੱਥੇ ਵੱਡੀਆਂ ਪੁਲਿਸ ਫੋਰਸਾਂ ਲੈ ਕੇ ਪਹੁੰਚੀ। ਜਦੋਂ ਕਿਸਾਨਾਂ ਨੇ ਪੀਸਫੁਲੀ ਉਹਦਾ ਵਿਰੋਧ ਕੀਤਾ ਹੈਗਾ ਤੇ ਜ਼ਬਰਦਸਤ ਲਾਠੀ ਚਾਰਜ ਕੀਤਾ ਗਿਆ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨ ਜ਼ਖਮੀ ਹੋ ਗਏ ਨੇ, ਜਿਹਦੇ ਵਿੱਚ ਹਰਜੋਵਾਲ ਦੇ ਹਸਪਤਾਲ ਦੇ ਵਿੱਚ ਸੱਤ ਕਿਸਾਨ ਜ਼ਖਮੀ ਨੇ, ਜਿਨ੍ਹਾਂ ਦੇ ਨਾਮ ਮੈਂ ਦੱਸਦਾ: ਪਰਮਿੰਦਰ ਸਿੰਘ ਚੀਮਾ ਖੁੱਡੀ, ਅਜੈਬ ਸਿੰਘ ਜੀ ਚੀਮਾ ਖੁੱਡੀ, ਗੁਰਮੁਖ ਸਿੰਘ ਖਾਨ ਮਲੱਖ, ਹਰਜੀਤ ਸਿੰਘ ਨੀਲ ਕਲਾਂ, ਅਜੀਤ ਸਿੰਘ ਭਰਥ ਔਰ ਨਿਸ਼ਾਨ ਸਿੰਘ ਭਿੱਟੇਵਿੱਡ, ਅਜੀਤ ਸਿੰਘ ਭਿੱਟੇਵਿੱਡ। ਤੋ ਇਹ ਸੱਤ ਕਿਸਾਨ ਜਿਹੜੇ ਗੰਭੀਰ ਜ਼ਖਮੀ ਹੋਏ ਨੇ, ਜਿਹੜੇ ਹਰਜੋਵਾਲ ਦੇ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਸੋ ਸਾਡੇ ਆਗੂ ਉੱਥੇ ਪਹੁੰਚ ਰਹੇ ਨੇ ਔਰ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੀ ਵੀ ਮੀਟਿੰਗ ਆ, ਉਹਦੇ 'ਚ ਵਿਚਾਰ ਕਰਦੇ ਹੈਗੇ ਆ ਔਰ ਚਾਰ ਵਜੇ ਅਸੀਂ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕਰਾਂਗੇ ਔਰ ਦੱਸਾਂਗੇ ਭਗਵੰਤ ਮਾਨ ਸਰਕਾਰ ਨਾਲ ਕਿਵੇਂ ਨਿਬੜਨਾ ਹੈਗਾ। ਹਾਂਜੀ ਭਗਵੰਤ ਮਾਨ ਜੀ, ਤੁਹਾਨੂੰ ਵਧਾਈ ਹੋਵੇ। ਤੁਸੀਂ ਲਗਾਤਾਰ ਇਹ ਬੋਲ ਰਹੇ ਹੋ ਵੀ ਇਹ ਵਿਕਾਸ ਦੇ ਵਿੱਚ ਰੋੜਾ ਬਣ ਰਹੇ ਆ। ਕਿਹੜਾ ਵਿਕਾਸ? ਉਹ ਭਾਰਤਮਾਲਾ ਦੀ ਸੜਕ ਜਿਹੜੀ ਜ਼ਮੀਨ ਤੋਂ ਦਸ ਬਾਰਾਂ ਫੁੱਟ ਉੱਚੀ ਚੱਲਣੀ ਹੈਗੀ ਆ, ਜਿਹਦੇ ਖੱਬੇ ਤੇ ਨਾ ਸੱਜੇ ਕੋਈ ਦੁਕਾਨ ਹੋਣੀ ਆ, ਉਹ ਕਾਰਪੋਰੇਟ ਮਾਡਲ ਹੋਣਾ ਵਾ। ਉਹਦੇ ਵਿੱਚ ਆਮ ਜਨਤਾ ਦੀ ਆਮ ਚੀਜ਼ ਵੀ ਨਹੀਂ ਚੱਲਣੀ ਹੈਗੀ। ਉਹਦੇ ਵਿੱਚ ਸਾਈਡਾਂ ਤੇ ਕੰਪਨੀਆਂ ਨਹੀਂ ਉਹਦੇ ਵਿੱਚ ਰੋਟੀ ਪਾਣੀ ਲਾਉਣਾ ਔਰ ਸੌ ਕਿਲੋਮੀਟਰ ਪੰਜਾਹ ਕਿਲੋਮੀਟਰ ਤੋਂ ਪਹਿਲਾਂ ਕੋਈ ਕੱਟ ਵੀ ਨਹੀਂ ਹੋਣਾ ਹੈਗਾ। ਤੋਂ ਕਾਰਪੋਰੇਟਾਂ ਨੂੰ ਖੁਸ਼ ਕਰਨ ਵਾਸਤੇ ਉਸ ਵਿਕਾਸ ਦਾ, ਜਿਹੜੇ ਵਿਕਾਸ ਨਾਲ ਆਮ ਜਨਤਾ ਦਾ ਕੋਈ ਨਹੀਂ, ਜਿਹਦੇ ਵਿੱਚ ਕਾਰਪੋਰੇਟ ਦੇ ਵੱਡੇ ਵੱਡੇ ਟਰਾਲੇ ਚੱਲਣੇ ਹੈਗੇ ਆ, ਔਰ ਤੁਸੀਂ ਆਪਣੇ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਜ਼ਬਰ ਕਰ ਰਹੇ ਪੁਲਿਸ ਦੇ ਥਰੂ। ਅਸੀਂ ਕਹਿੰਦੇ ਡੀਜੀਪੀ ਨੂੰ ਹੁਕਮ ਦਿਓ ਵੀ ਐਸਐਲਆਰ ਦੀਆਂ ਸਾਰੀਆਂ ਨਾਲੀਆਂ ਨੂਲੀਆਂ ਸਾਫ਼ ਕਰ ਲਓ। ਕੀ ਫਰਕ ਪੈਂਦਾ ਜੇ ਕੋਈ ਹਜ਼ਾਰ ਦੋ ਹਜ਼ਾਰ ਕਿਸਾਨ ਵਿਰੋਧ ਕਰਦਾ, ਲੰਘਾ ਦਿਓ ਗੋਲੀਆਂ ਥਾਣੀ। ਤੁਸੀਂ ਆਪਣਾ ਮੋਦੀ ਸਰਕਾਰ ਨੂੰ ਖੁਸ਼ ਕਰ ਲਓ, ਆਪਦਾ ਵਿਕਾਸ ਪੂਰਾ ਕਰ ਲਓ। ਔਰ ਮੈਂ ਤਾਂ ਕਹਿੰਦਾ ਅਮਿਤ ਸ਼ਾਹ ਜੀ, ਇੰਨਾ ਵਫਾਦਾਰ ਮੁੱਖ ਮੰਤਰੀ ਜਿਹੜਾ ਤੁਹਾਡੇ ਵਿਕਾਸ ਨੂੰ ਅੱਗੇ ਤੋਰਨ ਲੱਗਾ ਹੈਗਾ, ਕਾਰਪੋਰੇਟ ਦੇ ਵਿਕਾਸ ਨੂੰ, ਤੁਸੀਂ ਕਿਉਂ ਨਹੀਂ ਆਰਡੀਐਫ ਦਿੰਦੇ ਹੈਗੇ? ਕੋਈ ਫਰਕ ਨਹੀਂ, ਤੁਹਾਡੇ ਨਕਸ਼ੇ ਕਦਮ ਤੇ ਚੱਲ ਰਹੇ ਭਗਵੰਤ ਮਾਨ ਜੀ। ਤੋਂ ਇਸ ਕਰਕੇ ਭਗਵੰਤ ਮਾਨ ਜੀ, ਇਹ ਇੱਕੀਆਂ ਦਾ ਜਵਾਬ ਇਕੱਤੀਆਂ ਨਾ ਦਾਂਗੇ, ਫਿਕਰ ਨਾ ਕਰਿਓ, ਐ ਤਸੱਲੀ ਕਰਾਵਾਂਗੇ ਤੁਹਾਡੀ ਵੀ, ਫਿਕਰ ਨਾ ਕਰਿਓ। ਜਿੰਨੇ ਕਿਸਾਨ ਜਿੰਨਾ ਚਿਰ ਸਾਡੀਆਂ ਜਿਹੜੀਆਂ ਬਣਦੇ ਹੱਕ ਆ ਮੁਆਵਜ਼ੇ ਨਹੀਂ ਦਿੰਦੇ, ਸਾਨੂੰ ਮਾਰਿਆਂ ਤੋਂ ਬਗੈਰ ਤੁਸੀਂ ਜਿਹੜਾ ਉਹ ਖੌਤੀ ਕਾਰਪੋਰੇਟ ਦਾ ਵਿਕਾਸ ਹੈ ਸਾਨੂੰ ਮੁਆਵਜ਼ਾ ਦਿੱਤੇ ਤੋਂ ਬਗੈਰ ਕਰ ਨਹੀਂ ਸਕਦੇ। ਧੰਨਵਾਦ।